ਸੋ Tiwana Radio ਦੇ ਸਤਿਕਾਰਯੋਗ ਸਰੋਤਿਓ, ਕਰਤਾਰ ਸਿੰਘ ਦੁੱਗਲ ਦੀ ਕਹਾਣੀ, ਜਿਹੜੇ ਰੇਡੀਓ ਦੇ ਉੱਚ ਅਧਿਕਾਰੀ ਰਹੇ ਨੇ, ਉਹਨਾਂ ਦੀ ਕਹਾਣੀ ਹੈ ਚਾਨਣੀ ਰਾਤ ਦਾ ਦੁਖਾਂਤ, ਜਿਨ੍ਹਾਂ ਨੇ ਰੇਡੀਓ ਬਾਰੇ ਆਖਿਆ ਸੀ ਕਿ 1947 ਤੋਂ ਬਾਅਦ ਦੇਸ਼ ਤਾਂ ਆਜ਼ਾਦ ਹੋ ਗਿਆ ਪਰ ਰੇਡੀਓ ਗੁਲਾਮ ਹੋ ਗਿਆ। ਉਹਨਾਂ ਦੀ ਇਹ ਕਹਾਣੀ ਹੈ ਚਾਨਣੀ ਰਾਤ ਦਾ ਦੁਖਾਂਤ। ਕਾਲਸ ਮੈਂ ਤੁਹਾਡੀਆਂ ਨਹੀਂ ਲਵਾਂਗਾ, ਉਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਤੁਹਾਡੀਆਂ ਕਾਲਸ ਦਾ ਸਵਾਗਤ ਰਹੇਗਾ। ਤੇ ਇਸੇ ਦੌਰਾਨ ਜੇ ਤੁਸੀਂ ਕਾਲ ਕਰਨੀ ਹੈ ਕਰ ਲਓ, ਜਿਹੜੇ ਕਾਲ ਕਰਨ ਲਈ ਵੀਰ ਸੁਚੇਤ ਨੇ, ਮੈਂ ਕਾਲ ਬੈਕ ਕਰ ਲਵਾਂਗਾ ਬਾਅਦ 'ਚ ਅਗਰ ਤੁਹਾਨੂੰ ਸੂਟੇਬਲ ਲੱਗੇ ਤਾਂ। ਸੋ ਚਾਨਣੀ ਰਾਤ ਦਾ ਦੁਖਾਂਤ ਕਹਾਣੀ ਹੈ ਕਰਤਾਰ ਸਿੰਘ ਦੁੱਗਲ ਦੀ। ਕੋਈ ਨਹੀਂ ਕਹਿੰਦਾ ਸੀ ਕਿ ਮਾਲਣ ਤੇ ਮਿੰਨੀ ਮਾਂ ਧੀ ਨੇ। ਜਿੱਥੋਂ ਦੀ ਮਾਲਣ ਤੇ ਉਸ ਦੀ ਧੀ ਮਿੰਨੀ ਲੰਘਦੀਆਂ ਸੀ, ਲੋਕ ਇਹੀ ਸਮਝਦੇ ਸੀ ਕਿ ਮਾਵਾਂ ਧੀਆਂ ਨਹੀਂ ਬਲਕਿ ਸਕੀਆਂ ਭੈਣਾਂ ਨੇ। ਮਿੰਨੀ ਗਿੱਠ ਉੱਚੀ ਸੀ ਆਪਣੀ ਮਾਂ ਮਾਲਣ ਦੇ ਨਾਲੋਂ। ਮਾਲਣੇ ਆਖਰਾਂ ਦਾ ਜੋਬਨ ਲੱਥਾ ਹੈ ਤੇਰੀ ਧੀ ਤੇ। ਆਂਢਣਾ ਗੁਆਂਢਣਾ ਵੀ ਮਾਲਣ ਦੀ ਧੀ ਵੱਲ ਵੇਖ ਕੇ ਮਾਣ ਨਾਲ ਉਸ ਨੂੰ ਕਹਿੰਦੀਆਂ। ਤੇ ਕੁੜੀ ਮਾਲਣ ਦੀ ਇਉਂ ਜਿਵੇਂ ਸੁੱਚਾ ਮੋਤੀ ਹੋਵੇ, ਜਿੰਨੀ ਸੋਹਣੀ ਤੇ ਓਨੀ ਉਹ ਸੁਸ਼ੀਲ। ਮਾਲਣ ਆਪਣੀ ਧੀ ਦਾ ਮੁੱਖ ਵੇਖਦੀ ਤੇ ਉਹਨੂੰ ਲੱਗਦਾ ਜਿਵੇਂ ਉੱਚੜੀ ਪੁੱਚੜੀ ਉਹ ਆਪ ਹੋਵੇ। ਅਜੇ ਕੱਲ੍ਹ ਦੀ ਤਾਂ ਗੱਲ ਹੈ, ਉਹ ਇੰਜ ਦੀ ਹੀ ਇੰਜ ਹੁਸਨ ਦੇ ਸਿਖਰ ਤੇ ਸੀ ਮਾਲਣ ਖੁਦ ਹੀ। ਹੁਣ ਉਹ ਸੋਚਦੀ ਹੈ ਕਿ ਉਹਦਾ ਵਿਗੜਿਆ ਵੀ ਕੀ ਸੀ। ਹੁਣ ਵੀ ਤੇ ਹੁਣ ਵੀ ਕੋਈ ਪਹਾੜ ਕੱਟ ਕੇ ਉਹਦੇ ਵਾਸਤੇ ਨਹਿਰ ਵਿਛਾਉਣ ਵਾਸਤੇ ਬੇਤਾਬ ਸੀ ਤੇ ਹੁਣ ਵੀ ਕੋਈ ਨਾ ਕੋਈ ਝਨਾਅ ਧਰਨ ਵਾਸਤੇ ਮਾਲਣ ਦੇ ਵਾਸਤੇ ਬੇਕਰਾਰ ਸੀ। ਇਹ ਕੌਣ ਹੈ ਜੋ ਮਾਲਣ ਨੂੰ ਯਾਦ ਆ ਰਿਹਾ? ਮੋਤੀਆਂ ਦਾ ਵਪਾਰੀ। ਕਿਉਂ ਉਹਦੀਆਂ ਪਲਕਾਂ ਅੱਜ ਭਿੱਜ ਭਿੱਜ ਜਾਂਦੀਆਂ ਸਨ? ਉਹਦੀ ਧੀ ਹੁਣ ਜਵਾਨ ਹੋ ਰਹੀ ਸੀ ਤੇ ਹੁਣ ਉਸ ਨੂੰ ਕੁਝ ਨਹੀਂ ਸੀ ਇਹ ਸ਼ੋਭਦਾ। ਸਾਰੀ ਉਮਰ ਸੰਭਲ ਸੰਭਲ ਕੇ ਮਾਲਣ ਤੁਰੀ ਤੇ ਅੱਜ ਕਿਸੇ ਵਹਿਣ ਦੇ ਵਿੱਚ ਉਹ ਵਹਿੰਦੀ ਚਲੀ ਜਾ ਰਹੀ ਸੀ। ਨਹੀਂ ਨਹੀਂ, ਅਗਲੇ ਹਫ਼ਤੇ ਮਿੰਨੀ ਆਪਣੀ ਧੀ ਦਾ, ਆਪਣੀ ਜਾਈ ਦਾ ਉਸਨੇ ਕਾਜ ਰਚਾਣਾ। ਨਹੀਂ ਨਹੀਂ, ਉਹ ਇਸ ਤਰ੍ਹਾਂ ਕਿਸੇ ਬੇਗਾਨੇ ਬਾਰੇ ਨਹੀਂ ਸੋਚੇਗੀ। ਪਾਸੋ ਮੇਰੀ ਪਰਮ ਪਿਆਰੀ ਇੱਕ ਪਲ ਨਾ ਵਿਸਾਰੀ। ਕੱਲ੍ਹ ਉਸਨੇ ਚਿੱਠੀ ਲਿਖੀ ਤੇ ਹਰ ਵਾਰ ਉਹ ਆਉਂਦਾ ਤੇ ਉਹਨੂੰ ਉਂਝ ਦਾ ਉਂਝ ਉਹ ਤੋਰ ਦਿੰਦੀ, ਅੱਖੀਆਂ ਮੀਟ ਕੇ ਉਸ ਤੇ ਆਪਣਾ ਬੂਹਾ ਭੇੜ ਲੈਂਦੀ। ਪਾਸੋ ਮੇਰੀ ਜਾਮ ਪਿਆਰੀ ਇੱਕ ਪਲ ਨਾ ਵਿਸਾਰੀ। ਇਹ ਚਿੱਠੀ ਉਸ ਨੂੰ ਕੱਲ੍ਹ ਵੀ ਆਈ ਸੀ, ਪਰ ਉਹ ਇੱਕ ਪਲ ਵੀ ਇਸ ਨੂੰ ਉਸ ਨੇ ਨਹੀਂ ਵਿਸਾਰਿਆ ਸੀ। ਮਾਲਣ ਉਹਦੀ ਜਿੰਦ ਜਾਨ ਸੀ, ਉਹ ਇੱਕ ਛਣ ਵੀ ਉਹਨੂੰ ਚੈਨ ਨਹੀਂ ਸੀ ਉਸ ਦੇ ਬਿਨਾਂ। ਸਾਰੀ ਉਮਰ ਕੱਟ ਲਈ ਸੀ ਇਸੇ ਉਡੀਕ ਦੇ ਵਿੱਚ, ਸਹਿਕ ਸਹਿਕ ਕੇ, ਤੜਫ ਤੜਫ ਕੇ, ਕੁਰਲਾ ਕੁਰਲਾ ਕੇ ਸਾਰੀ ਉਮਰ। ਹੁਣ ਪਰਛਾਵੇਂ ਢਲ ਰਹੇ ਸਨ, ਉਮਰਾਂ ਦੀਆਂ ਤਰਕਾਲਾਂ ਪੈ ਰਹੀਆਂ ਸਨ, ਪੰਛੀ ਪਤਾ ਨਹੀਂ ਕਦੋਂ ਉੱਡ ਜਾਵੇ। ਮਾਲਣ ਸੋਚਦੀ ਅੱਜ ਦੀ ਰਾਤ ਉਹ ਜ਼ਰੂਰ ਆਵੇਗਾ। ਸ਼ਰਦ ਪੁੰਨਿਆ ਦੀ ਰਾਤ ਉਹ ਜ਼ਰੂਰ ਉਹਦੇ ਦਰਵਾਜ਼ੇ ਨੂੰ ਠਕੋਰਦਾ ਸੀ, ਸਾਲਾਂ ਬੱਧੀ ਠਕੋਰਦਾ ਆ ਰਿਹਾ ਸੀ ਤੇ ਕਦੇ ਵੀ ਇਸ ਆਪਣੇ ਦਰ ਤੇ ਉਸ ਲਈ ਉਸਨੇ ਮਾਲਣ ਨੇ ਉਸ ਲਈ ਦਰਵਾਜ਼ੇ ਨਹੀਂ ਸੀ ਖੋਲ੍ਹੇ। ਫਿਰ ਮਾਲਣ ਨੂੰ ਕਈ ਵਰ੍ਹੇ ਪਹਿਲਾਂ ਸਰਦ ਰੁੱਤ ਦੀ ਪੁੰਨਿਆਂ ਦੀ ਉਹ ਰੁੱਤ ਚੇਤੇ ਆਈ ਜਦੋਂ ਅੰਬੀ ਹੇਠ ਨੱਚਦੀ ਦੀ ਇਸ ਦੀ ਚੁੰਨੀ ਉਹਦੀ ਬਾਂਹ ਨਾਲ ਵਲੇਟ ਗਈ ਸੀ ਤੇ ਸਿਰੋਂ ਨੰਗੀ ਇਹ ਉਹਦੇ ਸਾਹਮਣੇ ਲਿਫ ਲਿਫ ਪਈ ਸੀ ਤੇ ਫਿਰ ਉਹ ਇਸ ਦੀ ਚੁੰਨੀ ਇਹਦੇ ਮੋਢਿਆਂ ਤੇ ਆਣ ਰੱਖੀ ਸੀ। ਹੈਂ ਇੰਨ ਬਿਨ ਉਂਝ ਆਪਣਾ ਦੁਪੱਟਾ ਅੱਜ ਇਸ ਨੇ ਮੋਢਿਆਂ ਤੇ ਰੱਖਿਆ ਹੋਇਆ ਸੀ ਤੇ ਮਾਲਣ ਸਿਰ ਤੋਂ ਪੈਰਾਂ ਤੇ ਕੰਬ ਗਈ। ਸਾਹਮਣੇ ਗਲੀ ਦੇ ਵਿੱਚ ਮਾਲਣ ਦੀ ਧੀ ਮਿੰਨੀ ਆ ਰਹੀ ਸੀ। ਧੀ ਜਿਵੇਂ ਕੋਈ ਸਰੋਂ ਦਾ ਬੂਟਾ ਹੋਵੇ, ਉੱਚੀ ਲੰਮੀ ਗੋਰੀ, ਹੱਥ ਲਾਇਆਂ ਮੈਲੀ ਹੁੰਦੀ ਸੀ ਮਾਲਣ ਦੀ ਧੀ ਮਿੰਨੀ। ਮੂੰਹ ਸਿਰ ਵਲੇਟਿਆ, ਅੱਖਾਂ ਨੀਵੀਆਂ ਪਾਈ, ਮਜਾਲ ਹੈ ਕਿ ਕਿਸੇ ਨੇ ਉਹਦਾ ਉੱਚਾ ਬੋਲ ਵੀ ਕਦੇ ਸੁਣਿਆ ਹੋਵੇ। ਉਹ ਮੰਦਰ ਤੋਂ ਮੁੜ ਰਹੀ ਸੀ ਭਗਵਾਨ ਅੱਗੇ ਹੱਥ ਜੋੜ ਕੇ ਕਿ ਉਹਦੇ ਦਿਲ ਦੀ ਮੁਰਾਦ ਪੂਰੀ ਹੋ ਜਾਵੇ। ਤੇ ਮਾਲਣ ਆਪ ਮੁਸਕਰਾਉਣ ਲੱਗੀ ਜਿਵੇਂ ਕਿਸੇ ਦੀ ਕੁੱਤ ਕਤਾੜੀ ਨਿਕਲ ਜਾਏ। ਉਹਦੇ ਮਨ ਦੀ ਕੀ ਮੁਰਾਦ ਸੀ? ਮਾਂ, ਲਹਿਜੀ ਅੱਜ ਨਹੀਂ ਆਏ? ਮਿੰਨੀ ਨੇ ਮਾਂ ਤੋਂ ਪੁੱਛਿਆ। ਤੇਰੇ ਲਹਿਜੀ ਨੇ ਅੱਜ ਨਹੀਂ ਆਉਣਾ ਤੇ ਉਹ ਕੱਲ੍ਹ ਵੀ ਪਹੁੰਚ ਜਾਏ ਤਾਂ ਲੱਖ ਸ਼ੁਕਰ। ਕਿੰਨੀ ਸਾਰੀ ਬਜਾਜੀ ਤੇ ਕਿੰਨਾ ਸਾਰਾ ਮਾਲ ਉਸ ਖਰੀਦਣਾ ਏ। ਵਿਆਹ ਗਾਹ ਦੇ ਵਿੱਚ ਚੀਜ਼ ਵੱਧ ਜਾਏ ਤੇ ਚੰਗੀ ਹੈ, ਘਟ ਗਈ ਤੇ ਵਗੋਚਾ ਹੁੰਦਾ ਹੈ। ਮਾਲਣ ਨੇ ਧੀ ਨੂੰ ਸਮਝਾਇਆ। ਮਿੰਨੀ ਚੌਂਕੇ ਚੁੱਲ੍ਹੇ ਦੇ ਆਹਰ ਲੱਗੀ ਤੇ ਪਹਿਲਾਂ ਤਾਵਲੀ ਤਾਵਲੀ ਆਈ ਤੇ ਫਿਰ ਆਪਣੀ ਮੁਕੈਸ਼ ਵਾਲੀ ਚੁੰਨੀ ਮਾਂ ਦੇ ਮੋਢਿਆਂ ਤੇ ਰੱਖ ਕੇ ਉਹਦਾ ਦੁਪੱਟਾ ਲਾਹ ਕੇ ਲੈ ਗਈ, ਕਿਤੇ ਉਹਦੀ ਰੇਸ਼ਮੀ ਮੁਕੈਸ਼ ਵਾਲੀ ਚੁੰਨੀ ਮੈਲੀ ਨਾ ਹੋ ਜਾਵੇ। ਕਿੰਨੀ ਮਹੀਨ ਮੁਕੈਸ਼ ਉਸ ਨੇ ਟੁੱਕੀ ਸੀ ਚੁੰਨੀ ਤੇ। ਤਰਕਾਲਾਂ ਪੈ ਰਹੀਆਂ ਸਨ ਜਦੋਂ ਕੱਲ ਮੁਕੱਲੀ ਵਿਹੜੇ ਦੇ ਵਿੱਚ ਬੈਠੀ ਮਾਲਣ ਸੋਚਾਂ ਦੇ ਵਿੱਚ ਗੜੁੰਦ ਹੋ ਰਹੀ ਸੀ। ਕਈ ਜੰਦਰ ਬੜਾ ਮਹੀਨ ਆਟਾ ਪੀਂਹਦੇ ਨੇ ਤੇ ਮਾਲਣ ਸੋਚਦੀ, ਤੇ ਉਹ ਵੀ ਇੱਕ ਚੱਕੀ ਵਾਂਗਰਾਂ ਸੀ ਤੇ ਜਿਹੜੀ ਸਾਰੀ ਉਮਰ ਆਪਣੇ ਧੁਰੇ ਤੇ ਚੱਲਦੀ ਰਹੀ, ਕਦੇ ਵੀ ਉਸਨੇ ਆਪਣੀ ਚਾਲ ਨਹੀਂ ਸੀ ਥਿੜਕੀ। ਆਪਣੇ ਆਪ ਉਸ ਦਾ ਮਲੀਦਾ ਕਰ ਸੁੱਟਿਆ, ਪੀਹ ਪੀਹ ਕੇ ਸੁੱਟਿਆ ਪਿਆ ਸੀ, ਪਰ ਉਸ ਨੂੰ ਆਪਣੇ ਆਪ ਨੂੰ। ਪੂਰੀ ਚੰਨ ਦੀ ਚਾਨਣੀ ਛਣ ਛਣ ਕੇ ਉਹਦੇ ਉੱਤੇ ਪੈਣ ਲੱਗੀ। ਇਹ ਕਿਹੋ ਜਿਹਾ ਵਹਿਣ ਸੀ ਜਿਸ ਦੇ ਵਿੱਚ ਮਾਲਣ ਵਹਿੰਦੀ ਜਾ ਰਹੀ ਸੀ। ਮਾਲਣ ਨੂੰ ਲੱਗਦਾ ਸੀ ਜਿਵੇਂ ਇੱਕ ਨਸ਼ਾ ਉਸ ਨੂੰ ਚੜ੍ਹ ਰਿਹਾ ਹੋਵੇ। ਪੂਰੇ ਚੰਨ ਦੀ ਚਾਨਣੀ ਹਮੇਸ਼ਾ ਉਸ ਤੇ ਇੱਕ ਜਾਦੂ ਕਰ ਦਿੰਦੀ। 4 ਦਿਨ ਤੇ ਇਸ ਵਿਹੜੇ ਦੇ ਵਿੱਚ ਗੀਤ ਬੈਠਣਗੇ, ਮਾਲਣ ਸੋਚ ਰਹੀ ਸੀ, ਤੇ ਫਿਰ ਮਹਿੰਦੀ ਰਚਾਈ ਜਾਏਗੀ ਉਸ ਦੀ ਧੀ ਦੀ ਤੇ ਫਿਰ ਮਿੰਨੀ ਦੁਲਹਨ ਬਣੇਗੀ। ਸਿਰ ਤੋਂ ਪੈਰਾਂ ਤੀਕ ਗਹਿਣਿਆਂ ਨਾਲ ਸਜੇਗੀ ਮਿੰਨੀ। ਲਾਲ ਜੋੜੇ ਦੇ ਵਿੱਚੋਂ ਕਿਹੋ ਜਿਹੀ ਵਹੁਟੀ ਲੱਗੇਗੀ ਮਿੰਨੀ। ਤੇ ਫਿਰ ਕੋਈ ਘੋੜੇ ਤੇ ਚੜ੍ਹ ਕੇ ਆਵੇਗਾ ਤੇ ਮਿੰਨੀ ਨੂੰ ਡੋਲੀ ਦੇ ਵਿੱਚ ਪਾ ਕੇ ਲੈ ਜਾਵੇਗਾ ਆਪਣੇ ਘਰ, ਆਪਣੀ ਅਟਾਰੀ, ਤੇ ਉਹਦੀਆਂ ਤਲੀਆਂ ਨੂੰ ਚੁੰਮ-ਚੁੰਮ ਕੇ ਉਹਦੀ ਮਹਿੰਦੀ ਦਾ ਸਾਰਾ ਰੰਗ ਚੁੰਘ ਲਵੇਗਾ। ਮਾਲਣ ਸੋਚਦੀ, ਅਜੇ ਤਾਂ ਕੱਲ੍ਹ ਦੀ ਗੱਲ ਹੈ, ਉਸ ਤੇ ਵੀ ਮਹਿੰਦੀ ਲੱਗੀ ਸੀ, ਉਹ ਵੀ ਦੁਲਹਨ ਬਣੀ ਸੀ, ਪਰ ਮਿੰਨੀ ਦੇ ਲਹਿਜੀ ਨੇ ਇੱਕ ਵਾਰ ਉਸ ਦੀਆਂ ਤਲੀਆਂ ਨੂੰ ਚੁੱਕ ਕੇ ਆਪਣੀਆਂ ਬੁੱਲ੍ਹੀਆਂ ਤੇ ਨਹੀਂ ਸੀ ਲਾਇਆ।
ਤੇ ਇੱਕ ਵਾਰ ਉਸ ਕਦੀ ਉਸ ਦਾ ਹੱਥ ਚੁੱਕ ਕੇ ਉਸ ਦੀਆਂ ਅੱਖੀਆਂ ਨਾਲ ਨਹੀਂ ਸੀ ਛੋਹਿਆ ਲਹਿਜੀ ਨੇ। ਥੱਕਾ ਟੁੱਟਾ ਉਹ ਕੰਮ ਤੋਂ ਮੁੜਦਾ, ਟੋਕਰ ਖਾ ਕੇ ਸੌਂ ਜਾਂਦਾ। ਇੱਕ ਪੁੱਤਰ ਦੀ ਲਾਲਸਾ ਕਦੀ-ਕਦੀ ਅੱਧੀ ਰਾਤ ਨੂੰ ਉਸ ਦੀ ਅੱਖ ਖੁੱਲ੍ਹ ਜਾਂਦੀ। ਉਦੋਂ ਮਸਾਂ-ਮਸਾਂ ਅਸਮਾਨ ਤੇ ਤਾਰੇ ਗਿਣ-ਗਿਣ ਮਾਲਣ ਨੂੰ ਨੀਂਦਰ ਪੈਂਦੀ ਸੀ ਤੇ ਹਰ ਦੂਜੇ ਵਰ੍ਹੇ ਇਹਨਾਂ ਦੇ ਇੱਕ ਨਾ ਇੱਕ ਧੀ ਆ ਜਾਂਦੀ। ਅਣਚਾਹੀਆਂ ਕੁੜੀਆਂ ਆਪਣੇ ਆਪ ਆਉਂਦੀਆਂ ਤੇ ਆਪਣੇ ਆਪ ਹੀ ਤੁਰਦੀਆਂ, ਜਾਣੀ ਕਿ ਮੁੱਕ ਜਾਂਦੀਆਂ। ਬਸ ਇੱਕ ਮਿੰਨੀ ਧੀ ਹੀ ਉਹਨਾਂ ਦੀ ਬਚੀ ਸੀ, ਪੁੱਤਰ ਨਹੀਂ ਸੀ ਹੋਇਆ। ਬਿਆਰੇ ਦਾ ਬੀ, ਮੋਟੀਆਂ-ਮੋਟੀਆਂ ਕਾਲੀਆਂ ਅੱਖਾਂ, ਮਾਲਣ ਦੀਆਂ ਅੱਖੀਆਂ, ਗੋਰੀਆਂ-ਗੋਰੀਆਂ ਗੱਲ੍ਹਾਂ ਤੇ ਹੇਠਾਂ ਤਿਲ, ਮਾਲਣ ਦਾ ਤਿਲ, ਗਜ਼-ਗਜ਼ ਲੰਮੇ ਵਾਲ, ਆਪਣੀ ਮਾਂ ਮਾਲਣ ਵਰਗੇ। ਮਾਲਣ ਸੋਚਦੀ ਜਿਵੇਂ ਸਾਰੇ ਜੀਵਨ ਦੀ ਉਸ ਦੀ ਭੁੱਖ ਨੇ ਉਸ ਦੀ ਧੀ ਦੇ ਰੂਪ 'ਚ ਮੁੜ ਜਨਮ ਲੈ ਲਿਆ ਆਪਣੀ ਪੂਰਤੀ ਕਰਨ ਲਈ। ਮਾਲਣ ਸੋਚਦੀ ਜਿਵੇਂ ਉਹਦਾ ਹੁਸਨ ਫਿਰ ਸਾਕਾਰ ਹੋ ਗਿਆ ਹੋਵੇ ਉਹਦੀ ਆਪਣੀ ਜਾਈ ਵਿੱਚ ਆਪਣਾ ਮੁੱਲ ਪਵਾਉਣ ਲਈ। ਮਾਲਣ ਨੂੰ ਹਮੇਸ਼ਾ ਇਹ ਮਹਿਸੂਸ ਹੁੰਦਾ ਜਿਵੇਂ ਉਹਦੇ ਅੰਗ ਅੰਗ ਪੋਟੇ ਪੋਟੇ ਦੇ ਵਿੱਚ ਇੱਕ ਭੁੱਖ ਵਸੀ ਹੋਵੇ, ਇੱਕ ਪਿਆਸ ਨਾਲ ਉਹਦੀਆਂ ਬੁੱਲੀਆਂ ਬੇਕਰਾਰ ਹੋਈਆਂ ਸੀ, ਕਿਉਂਕਿ ਮਾਲਣ ਨੂੰ ਵੀ ਆਪਣੇ ਲਹਿਜੀ ਤੋਂ ਰੱਜ ਕੇ ਮੁਹੱਬਤ ਨਹੀਂ ਸੀ ਮਿਲੀ। ਉਹ ਵੀ ਕੰਮਾਂ ਦਾ ਥੱਕਿਆ ਟੁੱਟਿਆ ਆਉਂਦਾ ਤੇ ਸੌਂ ਜਾਂਦਾ। ਚੰਨ ਦੀ ਚਾਨਣੀ ਰਾਤ ਮਾਲਣ ਨੂੰ ਦੁਖੀ ਕਰਦੀ, ਕਿਉਂਕਿ ਚੰਨ ਦੀ ਚਾਨਣੀ ਔਰਤ ਨੂੰ ਆਕਰਸ਼ਿਤ ਕਰਦੀ ਹੈ। ਪੂਰੇ ਚੰਦ ਦੀ ਰਾਤ ਮਾਲਣ ਤੋਂ ਕਦੀ ਵੀ ਕੁਝ ਖਾਧਾ ਨਹੀਂ ਸੀ ਜਾਂਦਾ। ਕਦੋਂ ਮਿੰਨੀ ਚੁੱਲ੍ਹਾ ਚੌਂਕਾ ਸਾਂਭ, ਸਾਹਮਣੇ ਡਿਉਢੀ ਦੇ ਦਰਵਾਜ਼ੇ ਨੂੰ ਕੁੰਡੇ ਲਾ ਸੋਫੇ ਵਿੱਚ ਜਾ ਲੇਟੀ। ਅੱਗੇ ਪੁਰਾਣੇ ਘਰਾਂ 'ਚ ਜਿਵੇਂ ਜਿਹੜਾ ਮੁੱਖ ਦਲਾਨ ਹੁੰਦਾ ਸੀ ਨਾ, ਜਿੱਥੇ ਲਿਵਿੰਗ ਰੂਮ ਕਹਿੰਦੇ ਆਪਾਂ, ਇਹਨੂੰ ਸੋਫਾ ਕਹਿੰਦੇ ਸੀ। ਜਿਵੇਂ ਅੱਜ ਕੱਲ੍ਹ ਸੋਫਾ ਸੈੱਟ ਹੋ ਗਿਆ ਨਾ, ਆਪਣੇ ਸੋਫਾ ਸੈੱਟ ਕਹਿੰਦੇ ਆ, ਇਹ ਉਸੇ ਤਰ੍ਹਾਂ ਦਾ ਨਾਂ ਸੀ, ਪਰ ਇਹ ਸੋਫਾ ਉਸ ਕਮਰੇ ਦਾ ਨਾਂ ਹੁੰਦਾ ਸੀ ਦੋਸਤੋ। 50 ਕੁ ਸਾਲ ਪਹਿਲਾਂ ਜਿਵੇਂ ਕਰਤਾਰ ਸਿੰਘ ਦੁੱਗਲ ਦੀ ਕਹਾਣੀ ਹੈ, ਉਸ ਨੂੰ ਸਭਾਤ ਜਾਂ ਦਲਾਨ ਜਿੱਥੇ ਬੰਦੇ ਦਾ ਲਿਵਿੰਗ ਰੂਮ ਸੀ, ਉਸ ਨੂੰ ਸੋਫਾ ਕਹਿੰਦੇ ਸੀ। ਤੇ ਮਿੰਨੀ ਜਾ ਕੇ ਸੋਫੇ ਦੇ ਵਿੱਚ ਜਾ ਲੇਟੀ। ਰਾਤ ਕਿੰਨੀ ਵੀ ਹੋ ਗਈ, ਚੰਨ ਜਿਵੇਂ ਸਾਰੇ ਦਾ ਸਾਰਾ ਉਹਨਾਂ ਦੇ ਵਿਹੜੇ ਆ ਲੱਥਾ ਹੋਵੇ। ਠੰਡੀ ਰਾਤ ਸੀ, ਅਜੇ ਠੰਡੀ ਕਿੱਥੇ, ਉਂਝ ਹੀ ਸੁਖਾਵਾਂ ਸੁਖਾਵਾਂ ਪਾਲਾ। ਪੂਰੇ ਚੰਨ ਦੀ ਰਾਤ, ਕੱਲ੍ਹ ਮੁਕੱਲਾ ਵਿਹੜਾ। ਮਾਲਣ ਸੋਚਦੀ ਉਹ ਅੱਜ ਕਿਉਂ ਇਉਂ ਬੈਠੀ ਹੈ ਕਿਸੇ ਦੀ ਉਡੀਕ ਦੇ ਵਿੱਚ। ਉਸ ਦੀ ਧੀ ਮਿੰਨੀ ਅੰਦਰ ਜਾ ਕੇ ਸੌਂ ਚੁੱਕੀ ਸੀ। ਮਿੰਨੀ ਦੇ ਲਹਿਜੀ ਨੇ ਅੱਜ ਹੀ ਕਿਉਂ ਸ਼ਹਿਰ ਜਾਣਾ ਸੀ? ਪੁੰਨਿਆਂ ਵਾਲੀ ਰਾਤ ਉਹ ਆਪਣੇ ਆਪ ਨੂੰ ਡੱਕ ਡੱਕ ਰੱਖਦੀ ਸੀ। ਤੇ ਮਾਲਣ ਨੇ ਮੁਕੈਸ਼ ਪਰੁੱਚੀ ਮਿੰਨੀ ਦੀ ਚੁੰਨੀ ਸੁੱਚੀ ਚੁੰਨੀ ਨਾਲ ਆਪਣਾ ਮੂੰਹ ਸਿਰ ਵਲੇਟ ਲਿਆ ਤੇ ਚੰਨ ਚਾਨਣੀ ਦੇ ਵਿੱਚ ਲਿਸ਼ਕ ਲਿਸ਼ਕ ਪੈਂਦੇ ਮਕੈਸ਼ ਦੇ ਦਾਣੇ, ਉਹ ਮਕੈਸ਼ ਲੱਗੀ ਹੁੰਦੀ ਨਾ ਚੁੰਨੀਆਂ ਤੇ ਔਰਤਾਂ ਦੇ, ਉਸ ਨੂੰ ਲੱਗਾ ਜਿਵੇਂ ਅਸਮਾਨ ਦੇ ਤਾਰੇ ਉਹਦੇ ਵਾਲਾਂ ਦੇ ਵਿੱਚ ਆ ਲੱਥੇ ਹੋਣ, ਉਹਦੀਆਂ ਪਲਕਾਂ ਤੇ, ਉਹਦੀਆਂ ਗੱਲ੍ਹਾਂ ਤੇ, ਉਹਦੇ ਮੋਢਿਆਂ ਤੇ ਆ ਕੇ ਇਹ ਤਾਰੇ ਖੇਡਣ ਲੱਗ ਪਏ ਹੋਣ। ਸਾਹਮਣੇ ਅੰਬੀ ਦਾ ਬੂਟਾ ਤੇ ਕੋਈ ਪੰਛੀ ਬੋਲ ਰਿਹਾ ਸੀ, ਹੁੱਕ ਹੁੱਕ ਦੀ ਆਵਾਜ਼ ਉਹ ਇੰਜ ਪੁਕਾਰਦਾ। ਪੁੰਨਿਆਂ ਦੀ ਸਾਰੀ ਰਾਤ ਸਾਰੀ ਉਮਰ ਇੰਜ ਹੀ ਪੁਕਾਰਦਾ ਰਿਹਾ। ਜਿਸ ਨੇ ਆਉਣਾ ਸੀ ਉਹ ਨਹੀਂ ਆਇਆ।
ਕਿਹਨਾਂ ਵਹਿਣਾਂ ਦੇ ਵਿੱਚ ਮਾਲਣ ਵਹਿੰਦੀ ਜਾ ਰਹੀ ਸੀ। ਮਾਲਣ ਸੋਚਦੀ ਸ਼ਾਇਦ ਇਸ ਲਈ ਕਿ ਉਹ ਇਕੱਲੀ ਹੈ। ਇਕੱਲੀ ਕਿਉਂ? ਅੰਦਰ ਉਸ ਦੀ ਧੀ ਮਿੰਨੀ ਵੀ ਸੀ, ਜਵਾਨ ਸੀ, ਮੁਟਿਆਰ ਸੀ ਤੇ ਜਿਸ ਨੇ ਥੋੜ੍ਹੇ ਦਿਨਾਂ ਨੂੰ ਵਿਆਹੀ ਜਾਣਾ ਸੀ ਤੇ ਅਗਲੇ ਹਫ਼ਤੇ ਉਸ ਦਾ ਕਾਜ ਰਚਣਾ ਸੀ ਤੇ 7 ਦਿਨ ਹੋਰ ਉਸ ਨੇ ਚਲੀ ਜਾਣਾ ਸੀ। ਤੇ ਫਿਰ ਉਹ ਸੋਚਦੀ ਕਿ ਉਹ ਇਕੱਲੀ ਰਹਿ ਜਾਵੇਗੀ, ਐਡਾ ਵੱਡਾ ਵਿਹੜਾ ਤੇ ਉਹ ਇਕੱਲੀ। ਮਾਲਣ ਦਾ ਅੰਗ ਅੰਗ ਲਰਜ਼ ਗਿਆ। ਇਹ ਵਿਹੜਾ ਉਸ ਨੂੰ ਖਾਣ ਨੂੰ ਪਿਆ ਕਰੇਗਾ। ਮਿੰਨੀ ਕਿਉਂ ਇਹਦੇ ਆਵੇਗੀ? ਉਹ ਆਪਣਾ ਵਿਹੜਾ ਵਸਾਏਗੀ। ਪਿੰਡ ਦੇ ਚੌਧਰੀ ਦੀ ਨੂੰਹ, ਉਹ ਤੇ ਆਪਣੇ ਵਿਹੜੇ ਦਾ ਸ਼ਿੰਗਾਰ ਬਣੇਗੀ। ਤੇ ਮਾਲਣ ਸੋਚਦੀ ਉਹ ਇਕੱਲੀ ਰਹਿ ਜਾਵੇਗੀ, ਕੱਲ ਮੁਕੱਲੀ। ਮਿੰਨੀ ਦੇ ਲਹਿਜੀ ਨੇ ਸਾਰੀ ਉਮਰ ਸੂਤ ਸੌਦੇ ਦੇ ਵਿੱਚ ਕੱਟ ਲਈ। ਇੱਕ ਅਮੁੱਕ ਦੌੜ। ਘਰ ਦਾ ਮਰਦ ਸ਼ਾਮ ਨੂੰ ਹਰ ਰੋਜ਼ ਹਾਰ ਕੇ ਜਿਵੇਂ ਆਉਂਦਾ, ਇਸੇ ਤਰ੍ਹਾਂ ਬੇਹਾਲ ਹੋਇਆ ਲਹਿਜੀ ਮੰਜੀ ਤੇ ਆ ਕੇ ਢੇਰੀ ਹੋ ਜਾਂਦਾ। ਤੇ ਕਈ ਵਾਰ ਉਹਨੂੰ ਇਹ ਕਹਿੰਦੀ ਕਿ ਇਤਨਾ ਖਲਜਗਣ ਕਾਹਨੂੰ, ਕਾਹਨੂੰ ਉਸ ਨੇ ਇੰਨੇ ਪੁਆੜੇ ਪਾਏ ਹੋਏ ਨੇ, ਇੰਨੀ ਮੁਸ਼ੱਕਤ ਕਿਉਂ? ਪਰ ਲਹਿਜੀ ਉਸ ਦੀ ਕੋਈ ਗੱਲ ਨਾ ਸੁਣਦਾ। ਅੱਧੀ ਰਾਤ ਥੱਕਿਆ ਟੁੱਟਿਆ ਆਉਂਦਾ ਤੇ ਸਵਖਤੇ ਨਿਕਲ ਜਾਂਦਾ ਉਸ ਦਾ ਲਹਿਜੀ, ਜਾਣੀ ਕਿ ਉਸ ਦਾ ਪਤੀ। ਮਾਲਣ ਝੱਟ ਦੇ ਝੱਟ ਅੰਦਰ ਸੋਫੇ ਦੇ ਵਿੱਚ ਗਈ। ਮਿੰਨੀ ਸੱਚਮੁੱਚ ਸੌਂ ਚੁੱਕੀ ਸੀ। ਅੱਲ੍ਹੜ ਜਵਾਨੀ ਦੀ ਮੁਟਿਆਰ ਘੂਕਰ ਨੀਂਦਰ ਘੂਕ ਸੁੱਤੀ ਸੀ। ਲਾਲ ਚੂੜੀਆਂ ਨੂੰ ਲਾਹ ਕੇ ਸਿਰਹਾਣੇ ਰੱਖ ਕੇ ਮਿੰਨੀ ਸੌਂ ਗਈ। ਕਿੱਥੇ ਚੂੜੀਆਂ ਧਰੀਆਂ ਸਨ ਉਸਨੇ, ਜਿਵੇਂ ਉਹ ਪਾਸਾ ਪਰਤੇਗੀ ਕਿੜਕਿੜ ਟੁੱਟ ਜਾਣਗੀਆਂ। ਸੋ ਮਾਲਣ ਨੇ ਸੋਚਿਆ, ਉਸਨੇ ਚੁੱਕ ਚੁੱਕ ਕੇ ਚੂੜੀਆਂ ਸਾਹਮਣੇ ਕੰਸ ਤੇ ਰੱਖਣ ਦੀ ਸੋਚੀ ਤੇ ਫਿਰ ਉਸਨੇ ਕੰਸ ਤੇ ਰੱਖਣ ਦੀ ਬਜਾਏ ਉਹ ਆਪਣੀ ਧੀ ਵਾਲੀਆਂ ਚੂੜੀਆਂ ਪਾ ਲਈਆਂ। ਆਪਣੀਆਂ ਕਲਾਈਆਂ ਤੇ ਉਸ ਨੂੰ ਸਜਾ ਲਿਆ। ਕੰਸ ਤੇ ਰੱਖਣ ਦੀ ਬਜਾਏ ਛੇ ਇੱਕ ਪਾਸੇ, ਛੇ ਇੱਕ ਪਾਸੇ ਲਿਸ਼ ਲਿਸ਼ ਕਰਦੀਆਂ ਧੀ ਦੀਆਂ ਸੁਰਖ ਚੂੜੀਆਂ ਉਸਨੇ ਆਪਣੀ ਬਾਹੀਂ ਪਾ ਲਈਆਂ। ਅਜੇ ਕੱਲ੍ਹ ਹੀ ਮਿੰਨੀ ਨੇ ਗਲੀ ਦੇ ਵਿੱਚ ਬਹਿ ਕੇ ਚੂੜੀਆਂ ਵਾਲੇ ਤੋਂ ਇਹ ਚਾਅ ਨਾਲ ਚੜ੍ਹਾਈਆਂ ਸਨ ਤੇ ਮਾਲਣ ਮੁੜ ਕੇ ਚੂੜੀਆਂ ਪਾ ਕੇ ਤੇ ਧੀ ਵਾਲੀ ਮੁਕੈਸ਼ ਵਾਲੀ ਚੁੰਨੀ ਲੈ ਕੇ ਵਿਹੜੇ 'ਚ ਆ ਗਈ। ਸਿਰ ਤੇ ਰੇਸ਼ਮੀ ਮੁਕੈਸ਼ ਪਰੋਚੀ ਚੁੰਨੀ, ਵੀਣੀਆਂ ਤੇ ਲਾਲ ਲਾਲ ਚੂੜੀਆਂ ਤੇ ਪੂਰੇ ਚੰਨ ਦੀ ਮਹਿਕਦੀ ਰਾਤ। ਉਸ ਦਾ ਅੰਗ ਅੰਗ ਲਰਜ਼ਣ ਲੱਗਾ। ਮਾਲਣ ਨੂੰ ਲੱਗਾ ਜਿਵੇਂ ਇੱਕ ਐਠਣ ਜਿਹੀ ਉਹਦੇ ਅੰਗਾਂ ਦੇ ਵਿੱਚ ਫੈਲਦੀ ਜਾ ਰਹੀ ਹੈ। ਉਸ ਦੇ ਅੰਦਰੋਂ ਕਿਸੇ ਦੀ ਤੜਪ, ਕਿਸੇ ਦੀ ਉਡੀਕ ਉਪਜ ਰਹੀ ਹੈ। ਤੇ ਮਾਲਣ ਮੁੜ ਬਾਹਰ ਵਿਹੜੇ ਦੇ ਵਿੱਚ ਆ ਗਈ। ਸਿਰ ਤੇ ਰੇਸ਼ਮੀ ਮੁਕੈਸ਼ ਪਰੋਚੀ ਚੁੰਨੀ ਉਸ ਦੇ ਪੱਬਾਂ ਨੂੰ ਉੱਡਣ ਉੱਡਣ ਲਾ ਰਹੀ ਸੀ। ਤੇ ਫਿਰ ਉਸ ਦੀ ਡਿਉਢੀ ਦਾ ਦਰਵਾਜ਼ਾ ਕਿਸੇ ਨੇ ਠਕੋਰਿਆ। ਉਹ ਸੀ ਪੋਲੇ ਜਿਹੇ ਝੱਕਦਾ ਹੋਇਆ, ਝਿਜਕਦਾ ਹੋਇਆ, ਉਹੀ ਸੀ ਜਿਵੇਂ ਉਸਨੇ ਚਿੱਠੀ ਦੇ ਵਿੱਚ ਲਿਖਿਆ ਸੀ। ਆਪਣੇ ਵਕਤ ਤੇ ਆ ਪਹੁੰਚਿਆ। ਸਰਦ ਪੁੰਨਿਆ ਦੀ ਰਾਤ ਮੈਂ ਤੇਰਾ ਦਵਾਰ ਖੜਕਾਵਾਂਗਾ, ਤੇਰੀ ਮਰਜ਼ੀ ਹੋਵੇ ਖੋਲ੍ਹ ਦਵੀਂ, ਤੇਰੀ ਮਰਜ਼ੀ ਹੋਵੇ ਬੂਹਾ ਨਾ ਖੋਲ੍ਹੀਂ। ਤੇਰਾ ਦਰਵਾਜ਼ਾ ਖੜਕਾਉਣ ਦਾ ਮੇਰਾ ਹੱਕ ਉਂਝ ਦਾ ਉਂਝ ਬਣਿਆ ਹੋਇਆ। ਠੱਕ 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 ਦਰਵਾਜ਼ਾ ਫੇਰ ਖੜਕਿਆ। ਅਤਿਅੰਤ ਮਧੁਰ ਤੇ ਪਿਆਰੀ ਜਿਹੀ ਦਸਤਕ ਉਸੇ ਦੀ ਸੀ, ਉਹੀ ਸੀ ਚਾਨਣੀ ਰਾਤ ਦਾ ਚੋਰ, ਉਸ ਦੇ ਦਿਲ ਦਾ ਚੋਰ।
ਕਿਉਂਕਿ ਮਾਲਣ ਦਾ ਪਤੀ ਲਿਹਾਜੀ ਘਰ ਨਹੀਂ ਸੀ। ਇੱਕਦਮ ਚੰਨ ਘਣੇ ਕਾਲੇ ਬੱਦਲਾਂ ਦੇ ਓਹਲੇ ਹੋ ਗਿਆ। ਹਨੇਰਾ ਛਾ ਗਿਆ ਚਾਰੇ ਪਾਸੇ, ਜਿਵੇਂ ਕਿਸੇ ਸਹਸਾ ਬੱਤੀ ਬੁਝਾ ਦਿੱਤੀ ਹੋਵੇ। ਘੋਰ ਕਾਲੇ ਬੱਦਲ ਦਾ ਪਹਾੜ ਜਿਹਾ ਚੰਨ ਅੱਗੇ ਆ ਗਿਆ। ਬੱਦਲਾਂ ਤੇ ਬੱਦਲਾਂ ਦੇ ਜਿਵੇਂ ਘੋੜੇ ਚੜ੍ਹੇ ਆ ਰਹੇ ਸਨ ਤੇ ਘੁੱਪ ਹਨੇਰੇ ਦੇ ਵਿੱਚ ਮਾਲਣ ਦੇ ਕਦਮ ਡਿਉਢੀ ਵੱਲ ਤੁਰ ਪਏ। ਹਨੇਰਾ, ਚੱਕਰ ਚੱਕਰ, ਠੰਡ ਠੰਡ, ਪਸੀਨਾ ਪਸੀਨਾ, ਕੰਬਦੇ ਹੋਏ ਹੱਥ ਪੋਲੇ ਜਿਹੇ ਉਸਨੇ ਦਰਵਾਜ਼ੇ ਦੀ ਕੁੰਡੀ ਲਾਈ ਤੇ ਆਪਣੇ ਆਪ ਨੂੰ ਤੜਫ ਰਹੀਆਂ ਬਾਹਾਂ ਦੇ ਵਿੱਚ ਢੇਰੀ ਕਰ ਸੁੱਟਿਆ ਤੇ ਫਿਰ ਬੁੱਲ੍ਹੀਆਂ ਤੇ ਬੁੱਲ੍ਹੀਆਂ, ਦੰਦੀਆਂ ਦੇ ਵਿੱਚ ਦੰਦੀਆਂ। 20 ਸਾਲ ਦਾ ਰੁਕਿਆ ਹੜ੍ਹ ਜਿਵੇਂ ਹੱਦਾਂ ਬੰਨੇ ਤੋੜ ਕੇ ਵਗਿਆ, ਜਿਵੇਂ ਕੋਈ ਤੂੜੀ ਦਾ ਤੀਲਾ ਕਿਸੇ ਬਲੂਣੇ ਦੀ ਲਪੇਟ ਵਿੱਚ ਆ ਗਿਆ ਹੋਵੇ, ਇਸ ਤਰ੍ਹਾਂ ਲਟ ਲਟ ਮੱਚਿਆ ਤੂੜੀ ਦਾ ਤੀਲਾ। ਮਾਲਣ ਨੂੰ ਪਤਾ ਨਹੀਂ ਸੀ ਕਿ ਕਦੋਂ ਤੁਰਦੇ ਤੁਰਦੇ ਉਹ ਪਿੰਡ ਦੇ ਬਾਹਰ ਬੋਹੜੀ ਦੇ ਹੇਠ ਜਾ ਖਲੋਤੇ। ਕਿੰਨਾ ਚਿਰ ਮਾਲਣ ਤੇ ਉਹ ਉੱਥੇ ਖਲੋਤੇ ਰਹੇ। ਮਾਲਣ ਨੂੰ ਪਤਾ ਨਹੀਂ ਸੀ ਕਿ ਕਦੋਂ ਉਹ ਬੋਹੜੀ ਨਾਲ ਲੱਗਦੀ ਪੈਲੀ ਦੇ ਵਿੱਚ ਜਾ ਬੈਠੇ, ਕਿੰਨਾ ਚਿਰ ਲੋਕੇ ਰਹੇ। ਸਰਘੀ ਵੇਲੇ ਦੀ ਗੱਡੀ ਦੂਰ ਸੜਕੋਂ ਚੀਕਦੀ ਚੀਕਦੀ ਚਲਾਉਂਦੀ ਰੇਲ ਗੱਡੀ ਗੁਜ਼ਰ ਰਹੀ ਸੀ ਕਿ ਉਸ ਦੀ ਅੱਖ ਖੁੱਲ੍ਹੀ ਤੇ ਮਾਲਣ ਮਲਕੜੇ ਜਿਹੇ ਹੀ ਉਸ ਦੀਆਂ ਬਾਹਾਂ ਦੇ ਵਿੱਚੋਂ ਤਿਲਕ ਕੇ ਮੂੰਹ ਸਿਰ ਵਲੇਟੀ ਤਲਵੇ ਤਲਵੇ ਕਦਮ ਆਪਣੇ ਘਰ ਮੁੜ ਆਈ। ਚੂੜੀਆਂ ਨੂੰ ਲਾਹ ਕੇ ਉਸਨੇ ਉਂਝ ਦਾ ਉਂਝ ਮਿੰਨੀ ਦੇ ਸਿਰਹਾਣੇ ਰੱਖ ਦਿੱਤਾ ਤੇ ਉਸ ਦੀ ਮੁਕੈਸ਼ ਵਾਲੀ ਰੇਸ਼ਮੀ ਚੁੰਨੀ ਉਹਦੀ ਮੰਜੀ ਤੇ ਸੁੱਟੀ ਤੇ ਆਪਣਾ ਦੁਪੱਟਾ ਲੈ ਕੇ ਸਾਹਮਣੇ ਬਿਸਤਰੇ ਦੇ ਵਿੱਚ ਜਾ ਲੇਟੀ। ਮਾਲਣ ਆਪਣੇ ਪਲੰਘ ਤੇ ਆ ਪਈ ਤੇ ਉਸ ਦੀ ਅੱਖ ਲੱਗ ਗਈ। ਇੰਜ ਤੇ ਉਸ ਨੂੰ ਕਦੇ ਨੀਂਦਰ ਵੀ ਨਹੀਂ ਸੀ ਆਈ, ਜਿਵੇਂ ਸਾਰੀ ਉਮਰ ਦਾ ਕਿਸੇ ਦਾ ਜਗਰਾਤਾ ਹੋਵੇ। ਧੁੱਪਾਂ ਚੜ੍ਹ ਆਈਆਂ ਤੇ ਮਾਲਣ ਦੀ ਅੱਖ ਨਹੀਂ ਖੁੱਲ੍ਹੀ। ਕੁੜੀਆਂ ਚਿੜੀਆਂ ਵਾਂਗ ਅੱਜ ਤੂੰ ਸੁੱਤੀ ਏਂ ਮਾਂ, ਮਿੰਨੀ ਨੇ ਉਸ ਨੂੰ ਦਿਨ ਚੜ੍ਹੇ ਛੇੜਿਆ। ਜਹਾਨ ਜਹਾਨ ਧੀ ਉਸ ਦੇ ਘਰ ਦੀ ਝਾੜ ਪੂੰਝ ਚੁੱਲ੍ਹਾ ਚੌਂਕਾ ਖਤਮ ਕਰਕੇ ਆ ਚੁੱਕੀ ਸੀ ਤੇ ਨਹਾ ਧੋ ਕੇ ਹੁਣ ਉਸ ਦੀ ਧੀ ਮੰਦਰ ਜਾ ਰਹੀ ਸੀ ਤੇ ਮੋਤੀਏ ਦੀਆਂ ਕਲੀਆਂ ਚੁੰਨੀ ਦੇ ਚੂਕ ਦੇ ਵਿੱਚ ਬੱਧੀ ਆਪਣੇ ਇਸ਼ਟ ਨੂੰ ਭੇਟ ਕਰਨ ਦੇ ਲਈ। ਮਿੰਨੀ ਅੱਖੀਓਂ ਓਹਲੇ ਹੋਈ ਤਾਂ ਮਾਲਣ ਨੇ ਅਲਸਾਈ ਹੋਈ ਨੇ ਲੱਖਾਂ ਸੁਪਨੇ ਪਲਕਾਂ ਦੇ ਵਿੱਚ ਲਟਕਾਈ ਸਾਹਮਣੇ ਵਿਹੜੇ ਦੇ ਵਿੱਚ ਜਾ ਬੈਠੀ। ਪੁਰੇ ਦੀ ਮਿੱਠੀ ਮਿੱਠੀ ਹਵਾ ਝੁੱਲ ਪਈ। ਕੋਸੀ ਕੋਸੀ ਧੁੱਪ ਬਨੇਰੇ ਤੋਂ ਹੇਠਾਂ ਉਤਰੀ। ਇੱਕ ਹਲਕਾ ਜਿਹਾ ਖੁਮਾਰ ਸੀ, ਲਾਂਭ ਚਾਂਭ ਸੀ। ਮਾਲਣ ਨੂੰ ਲੱਗਦਾ ਸੀ ਕਿ ਜਿਵੇਂ ਉਹ ਦੰਦੋ ਦੰਦ ਦੁੱਧ ਦੀ ਭਰੀ ਕਟੋਰੀ ਹੋਵੇ। ਦੁੱਧ ਦੇ ਉੱਤੇ ਤਰ ਰਹੀਆਂ ਚੰਬੇ ਦੀਆਂ ਕਲੀਆਂ, ਇੱਕ ਉਨਮਾਦ ਜਿਹੇ ਦੇ ਵਿੱਚ ਉਹਦੀਆਂ ਪਲਕਾਂ ਜੁੜ ਜੁੜ ਜਾਂਦੀਆਂ ਤੇ ਖੁੱਲ੍ਹ ਜਾਂਦੀਆਂ। ਨੀ ਮਾਲਣੇ, ਕਿੱਥੇ ਵੇ, ਕਿੱਥੇ ਵੇ ਤੋਰੀ ਧੀ ਬਲਖੀ, ਤੇ ਜਿਵੇਂ ਕਿਸੇ ਆ ਕੇ ਉਸ ਨੂੰ ਚਪੇੜ ਕੱਢ ਮਾਰੀ ਹੋਵੇ। ਮਾਲਣ ਦਾ ਤਰਾਹ ਨਿਕਲ ਗਿਆ। ਨੀ ਮਾਲਣੇ, ਕਿੱਥੇ ਵੇ ਤੋਰੀ ਧੀ ਬਲਖੀ। ਇੱਕ ਅਨਰਥ ਕਦੀ ਕਿਸੇ ਨੇ ਸੁਣਿਆ? ਇਹ ਅਨਰਥ ਕਦੇ ਕਿਸੇ ਨੇ ਸੁਣਿਆ ਕਿ 4 ਦਿਨ ਇਹਦੀ ਡੋਲੀ ਨੂੰ ਰਹਿੰਦੇ ਨੇ ਤੇ ਇੰਜ ਉਹ ਕੁੜੀ ਉਧਲ ਪਈ? ਤੇ ਲਾਜੋ ਗੁਆਂਢਣ ਨੇ ਹੱਥ ਮਲਦੀ ਮਾਲਣ ਦੇ ਕੋਲ ਆ ਕੇ ਬਹਿ ਗਈ। ਕੀ ਹੋਇਆ ਕੁੜੇ ਮੇਰੀ ਧੀ ਨੂੰ? ਉਹ ਤੇ ਨਿਰੀ ਪਿਰੀ ਗਊ ਏ। ਮਾਲਣ ਅੱਗੋਂ ਭੁੜਕ ਪਈ।
ਤੇਰੀ ਗਊ ਸਾਰੀ ਰਾਤ ਕੱਲ੍ਹ ਗੂੰ ਖਾਂਦੀ ਰਹੀ, ਉਸ ਨੇ ਜਵਾਬ ਦਿੱਤਾ। ਮਾਲਣ ਨੇ ਸੁਣਿਆ ਤੇ ਉਸਦੇ ਜਿਵੇਂ ਸੋਤਰ ਸੁੱਕ ਗਏ। ਵੱਢੇ ਤੇ ਜਿਵੇਂ ਉਸਦੇ ਸਰੀਰ ਦੇ ਵਿੱਚ ਲਹੂ ਨਹੀਂ ਰਿਹਾ। ਨੀਲੀ ਪੀਲੀ ਉਹਦੇ ਅੰਗ ਜਿਵੇਂ ਮੁੜ ਮੁੜ ਜਾ ਰਹੇ ਸੀ। ਉਧਰ ਰਾਤ ਪਈ ਤੇ ਉਧਰੋਂ ਸੋਤਾ ਲਗਾ ਕੇ ਕਿਸੇ ਔਂਤਰੇ ਨਾਲ ਇਹ ਬਾਹਰ ਨਿਕਲ ਗਈ। ਸਾਰੀ ਰਾਤ ਤੇਰੀ ਡਿਉਢੀ ਖੁੱਲ੍ਹੀ ਰਹੀ। ਮੈਂ ਆਪ ਇਹਨਾਂ ਅੱਖੀਆਂ ਨਾਲ ਵੇਖਿਆ ਤੇ ਡਿਉਢੀ ਦੇ ਬਾਹਰ ਕਿਸੇ ਦੇ ਕਲਾਵੇ ਦੇ ਵਿੱਚ ਇਹ ਢੇਰੀ ਹੋਈ ਪਈ ਸੀ। ਮੈਂ ਬਾਹਰ ਛੋਟੀ ਕਰਨ ਨਿਕਲੀ ਸਾਂ ਤੇ ਮੈਂ ਉਂਝ ਦਾ ਉਂਝ ਬੂਹਾ ਭੀੜ ਲਿਆ ਤੇ ਫਿਰ ਪੋਲੇ ਪੋਲੇ ਕਦਮ ਬਾਂਹ ਦੇ ਵਿੱਚ ਬਾਂਹ ਪਾਈ ਇਹ ਬਾਹਰ ਖੇਤਾਂ ਵੱਲੋਂ ਨਿਕਲ ਗਈ ਤੇਰੀ ਧੀ। ਜਾਣੀ ਉਹ ਲਾਜੋ ਉਸ ਨੂੰ ਕਹਿਣ ਲੱਗੀ, ਕਿਉਂਕਿ ਉਸਨੇ ਆਪਣੀ ਧੀ ਵਾਲੀ ਚੁੰਨੀ ਲਈ ਹੋਈ ਸੀ ਨਾ ਮਾਲਣ ਨੇ। ਤੇ ਮੈਂ ਬਾਹਰ ਛੋਟੀ ਕਰਨ ਲਈ ਨਿਕਲੀ ਸਾਂ, ਛੋਟੀ ਸ਼ਾਇਦ ਯੂਰਿਨ ਪਾਸ ਕਰਨ ਨੂੰ ਕਿਹਾ ਹੋਵੇ ਇੱਥੇ, ਕਿਉਂਕਿ ਪੁਰਾਣੀ ਕਹਾਣੀ ਹੈ। ਮੈਂ ਬਾਹਰ ਛੋਟੀ ਕਰਨ ਨਿਕਲੀ ਸਾਂ ਤੇ ਮੈਂ ਉਂਝ ਦਾ ਉਂਝ ਬੂਹਾ ਭੇੜ ਲਿਆ ਤੇ ਫਿਰ ਇਹ ਤੇਰੀ ਧੀ ਪੋਲੇ ਪੋਲੇ ਕਦਮ ਬਾਂਹ ਦੇ ਵਿੱਚ ਬਾਂਹ ਪਾਈ ਉਸ ਮਰਦ ਨਾਲ ਬਾਹਰ ਖੇਤਾਂ ਨੂੰ ਨਿਕਲ ਗਈ ਤੇ ਸਾਰੀ ਰਾਤ ਮੇਰੀ ਤੇ ਅੱਖ ਨਹੀਂ ਲੱਗੀ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇੰਜ ਕਦੇ ਅੱਗੇ ਮਾਂ ਪਿਓ ਦਾ ਕਿਸੇ ਨੇ ਮੂੰਹ ਕਾਲਾ ਨਹੀਂ ਕੀਤਾ, ਇੰਜ ਕਦੀ ਕਿਸੇ ਨੇ ਆਪਣੇ ਵਡੇਰਿਆਂ ਦੀ ਪੱਤ ਨਹੀਂ ਲਾਈ ਤੇ ਇੰਜ ਅਸੀਂ ਮੂੰਹ ਦੇਣ ਜੋਗੇ ਨਹੀਂ ਕਿਤੇ ਰਹੇ। ਤੇ ਉਸ ਦੀ ਗੁਆਂਢਣ ਲਾਜੋ ਛੱਜ ਛੱਜ ਅੱਥਰੂ ਰੋ ਰਹੀ ਸੀ ਤੇ ਰੋਈ ਜਾਂਦੀ ਨੂੰ ਤਲੀਆਂ ਵੀ ਮਲੀ ਜਾਂਦੀ ਸੀ। ਮਾਲਣ ਜਿਵੇਂ ਵੱਟੇ ਦਾ ਵੱਟਾ ਹੋ ਗਈ ਹੋਵੇ, ਕਿਉਂਕਿ ਲਾਜੋ ਨੇ ਜੋ ਸਾਰਾ ਕੁਝ ਵੇਖਿਆ ਉਹ ਸਾਰਾ ਕੁਝ ਉਸ ਦੇ ਅੱਗੇ ਬਿਆਨ ਕਰ ਦਿੱਤਾ ਤੇ ਮਾਲਣ ਨੂੰ ਕੁਝ ਸੁੱਝ ਨਹੀਂ ਸੀ ਰਿਹਾ, ਉਸ ਨੂੰ ਕੁਝ ਸੁਣਾਈ ਵੀ ਨਹੀਂ ਸੀ ਦੇ ਰਿਹਾ ਤੇ ਇੰਜ ਕਲਪਦੀ ਕਲਪਦੀ ਲਾਜੋ ਚਲੀ ਗਈ। ਲਾਜੋ ਅਜੇ ਗਈ ਹੀ ਸੀ ਕਿ ਪਿੰਡ ਦਾ ਚੌਂਕੀਦਾਰ ਜੁੰਮਾ ਪਿਛੋਕੜੋਂ ਆਣ ਲੱਥਾ। ਭਾਬੀ ਨੀ ਭਾਬੀ ਮਾਲਣੇ, ਕਦੋਂ ਦਾ ਉਹ ਉਸ ਦੇ ਕੋਲ ਖਲੋਤਾ ਉਸ ਨੂੰ ਬੁਲਾ ਰਿਹਾ ਸੀ। ਤੇ ਮਾਲਣ ਬੋਲੀ, ਕੀ ਇਹ ਜੁੰਮਿਆ? ਜਿਵੇਂ ਉਸ ਦੀ ਆਵਾਜ਼ ਖੂਹ ਚੋਂ ਨਿਕਲੀ ਹੋਵੇ। ਮਾਲਣ ਜੁੰਮੇ ਨੇ ਚੌਕੀਦਾਰ ਨੂੰ ਵਿਹੜੇ ਦੇ ਵਿੱਚ ਖਲੋਤਾ ਵੇਖ ਕੇ ਉਹ ਸੰਭਲਣ ਲੱਗੀ। ਭਾਬੀ, ਗੱਲ ਕਰਨ ਵਾਲੀ ਤਾਂ ਨਹੀਂ, ਪਰ ਰਾਤ ਡਾਢਾ ਜ਼ੁਲਮ ਹੋਇਆ ਇਸ ਪਿੰਡ ਦੇ ਵਿੱਚ। ਮੈਂ ਤੇ ਵਾਲ ਚਿੱਟੇ ਕਰ ਲਏ ਨੇ ਚੌਕੀਦਾਰੀ ਕਰਦਿਆਂ, ਅਜਿਹਾ ਹਨੇਰ ਮੈਂ ਕਦੇ ਨਹੀਂ ਵੇਖਿਆ। ਤੇਰੀ ਧੀ ਮਿੰਨੀ ਉਸ ਬੋਹੜ ਹੇਠ ਮੂੰਹ ਕਾਲਾ ਕਰਦੀ ਰਹੀ ਸਾਰੀ ਰਾਤ। ਰਾਤ ਚਾਨਣੀ ਸੀ, ਬੱਦਲ ਆਖਰਾਂ ਦੇ ਚੜ੍ਹੇ ਹੋਏ ਸੀ। ਮੈਂ ਦੋ ਵਾਰ 10 ਕਦਮਾਂ ਦੀ ਵਿੱਥ ਤੇ ਇਹਨਾਂ ਦੇ ਕੋਲੋਂ ਗੁਜ਼ਰ ਗਿਆ। ਇਹ ਦੰਦੀਆਂ ਵਿੱਚ ਦੰਦੀਆਂ ਤੇ ਬੁੱਲ੍ਹਾਂ ਵਿੱਚ ਬੁੱਲ੍ਹ ਸਮਾਈ ਇੱਕ ਦੂਸਰੇ ਨੂੰ ਚਿੰਬੜੇ ਸਨ। ਇਹਨਾਂ ਨੂੰ ਪਤਾ ਨਹੀਂ ਲੱਗਾ। ਬੋਹੜ ਹੇਠ ਖਲੋਤੇ ਖਲੋਤੇ ਥੱਕ ਗਏ ਤੇ ਫਿਰ ਇਹ ਖੇਤ 'ਚ ਜਾ ਛੁਪੇ।
ਮੈਂ ਤੇ ਆ ਕੇ ਸਾਰੀ ਰਾਤ ਤੇਰੇ ਘਰ ਦੀ ਰਾਖੀ ਬੈਠਾ ਰਿਹਾ, ਖੁੱਲ੍ਹੀ ਡਿਊਟੀ। 4 ਦਿਨ ਨੂੰ ਇਹਦਾ ਵਿਆਹ ਆਇਆ, ਵਿਆਹ ਵਾਲੇ ਘਰ ਗਹਿਣੇ ਕੱਪੜਾ ਲੱਤਾ ਪਿਆ ਹੁੰਦਾ, ਪਰ ਤੁਹਾਡੇ ਘਰ ਦੇ ਡਿਊਟੀ ਦੇ ਦਰਵਾਜ਼ੇ ਖੁੱਲ੍ਹੇ ਸੀ। ਮੈਂ ਸੋਚਿਆ ਘਰ ਦੀ ਇੱਜ਼ਤ ਤੇ ਬਾਹਰ ਰੁਲ ਰਹੀ ਹੈ, ਸ਼ਾਇਦ ਵਾਪਸ ਆ ਜਾਏ, ਮਤਾ ਇਹਨਾਂ ਦੇ ਘਰੋਂ ਕੋਈ ਗਹਿਣਾ ਗੱਟਾ ਨਾ ਲੈ ਜਾਏ। ਸਰਗੀ ਹੋਈ ਤਾਂ ਮੈਂ ਇੱਥੋਂ ਹਿੱਲਿਆ, ਪਤਾ ਨਹੀਂ ਇਹ ਕਦੋਂ ਖੇਹ ਖਾ ਕੇ ਤੇਰੀ ਧੀ ਮਿੰਨੀ ਵਾਪਸ ਮੁੜੀ, ਮੌਤਾਂ ਜੋਗੀ। ਮੈਂ ਤਾਂ ਇਸ ਨੂੰ ਕੁੱਛੜ ਚੁੱਕ ਚੁੱਕ ਖੜਾ ਕੇ ਪਾਲਿਆ ਸੀ। ਮੇਰੀ ਧੀ ਹੁੰਦੀ ਤਾਂ ਮੈਂ ਇਹਦੇ ਸੀਰਮੇ ਖਿੱਚ ਲੈਂਦਾ। ਮੈਂ ਤਾਂ ਪਿਛਲੀ ਕੰਧ ਟੱਪ ਕੇ ਆਇਆ, ਮੈਂ ਸੋਚਿਆ ਕੋਈ ਪੁੱਛੇਗਾ ਸਵੇਰੇ ਸਵੇਰੇ ਕਿੱਧਰ ਤੁਰ ਪਿਆ ਤਾਂ ਮੈਂ ਕੀ ਜਵਾਬ ਦੇਵਾਂਗਾ। ਮਾਲਣ ਦੇ ਮੂੰਹੋਂ ਜੁੰਮੇ ਚੌਕੀਦਾਰ ਦੇ ਇਹ ਲਫ਼ਜ਼ ਸੁਣ ਕੇ ਜਿਵੇਂ ਉਸ 'ਤੇ ਬਿਜਲੀ ਆ ਡਿੱਗੀ। ਉਹ ਬਿੱਟ-ਬਿੱਟ ਅੱਖੀਆਂ ਡੌਰ ਪੌਰ ਜੁੰਮੇ ਚੌਕੀਦਾਰ ਵੱਲ ਤੱਕ ਰਹੀ ਸੀ, ਕਿਉਂਕਿ ਮਾਲਣ ਦੀ ਕੀਤੀ ਕਰਤੂਤ ਦਾ ਦੋਸ਼ ਉਸ ਦੀ ਧੀ 'ਤੇ ਲੱਗ ਰਿਹਾ ਸੀ। ਕਿਉਂਕਿ ਪਹਿਲਾਂ ਗੁਆਂਢਣ ਲਾਜੋ ਤੇ ਹੁਣ ਇਹ ਚੌਕੀਦਾਰ ਉਸ ਨੂੰ ਮਾਲਣ ਨਹੀਂ ਬਲਕਿ ਉਸ ਦੀ ਧੀ ਸਮਝ ਰਹੇ ਸਨ, ਮਿੰਨੀ, ਜਿਸ ਦਾ ਦੁਪੱਟਾ ਉਸਨੇ ਸਿਰ 'ਤੇ ਲਿਆ ਹੋਇਆ ਸੀ। ਤੇ ਜੁੰਮਾ ਜਿਸ ਰਾਹ ਆਇਆ ਤੇ ਉਸੇ ਰਾਹ ਕੰਧ ਟੱਪ ਕੇ ਵਾਪਸ ਮੁੜ ਗਿਆ। ਜੁੰਮਾ ਗਿਆ ਤੇ ਸਾਹਮਣੀ ਗਲੀ ਦੇ ਵਿੱਚੋਂ ਰਤਨਾ ਜ਼ਿਮੀਂਦਾਰ ਸ਼ੂਕਦਾ ਫੁੰਕਾਰਦਾ ਸਿਰ ਜਿੰਨੀ ਉਤਨੀ ਡਾਂਗ ਚੁੱਕੀ ਮਾਲਣ ਦੇ ਵਿਹੜੇ ਆ ਲੱਥਾ, ਕ੍ਰੋਧ ਨਾਲ ਜਿਵੇਂ ਉੱਬਲ ਰਿਹਾ ਹੋਵੇ। ਕਿੱਥੇ ਵੇ ਤੇਰੀ ਕੁੜੀ? ਬੂਹੇ ਦੇ ਵਿੱਚੋਂ ਵੜਦਿਆਂ ਹੀ ਉਹ ਗੱਜਿਆ। ਕਿੱਥੇ ਵੇ ਕੰਜਰੀ ਸ਼ਨਾਲ? ਮੇਰਾ ਹੀ ਖੇਤ ਰਹਿ ਗਿਆ ਸੀ ਇਸ ਤੇ ਗੂੰ ਖਾਣ ਨੂੰ। ਰਤਨਾ ਜ਼ਿਮੀਂਦਾਰ ਉਸ ਨੂੰ ਕੁੱਦ-ਕੁੱਦ ਪੈ ਰਿਹਾ ਸੀ। ਇੱਕ ਜੁੱਤੀ ਲਾਹੁੰਦਾ ਤੇ ਇੱਕ ਪਾਉਂਦਾ, ਮਣ-ਮਣ ਦਾ ਫੱਕੜ ਤੋਲ ਰਿਹਾ ਸੀ। ਉਸਨੇ ਸਾਰਾ ਮੁਹੱਲਾ ਇਕੱਠਾ ਕਰ ਲਿਆ। ਗੁਆਂਢੀ ਬਨੇਰਿਆਂ ਤੇ ਆ ਖਲੋਤੇ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਸਰਘੀ ਵੇਲੇ ਮੈਂ ਖੂਹ ਜੋੜਨ ਜਾ ਰਿਹਾ ਸਾਂ ਤਾਂ ਮੈਂ ਆਪਣੀਆਂ ਅੱਖਾਂ ਨਾਲ ਇਹ ਸਭ ਕੁਝ ਵੇਖਿਆ। ਪਹਿਲਾਂ ਇਹ ਨਿਕਲੀ ਮੇਰੀ ਪੈਲੀ ਦੇ ਵਿੱਚੋਂ ਮਕੈਸ਼ ਵਾਲੀ ਚੁੰਨੀ ਦੇ ਵਿੱਚ ਕੱਜੀ ਵਲੇਟੀ। ਮੈਂ ਸੋਚਿਆ ਕੁੜੀ ਸ਼ਾਇਦ ਬਾਹਰ ਬਹਿਣ ਆਈ ਏ। ਝੱਟ ਕੁ ਪਿੱਛੋਂ ਇਹਦਾ ਮੁਣਸ ਕੋਈ ਦੂਜੇ ਬੰਨਿਓ ਹੇਠਾਂ ਲੈ ਗਿਆ, ਜਾਣੀ ਇਹਦਾ ਮੁਣਸ ਨਾਲ ਵਾਲਾ। ਕਿਉਂ ਝੂਠ ਬੋਲਦਾ ਏ ਚਾਚਾ? ਬਿਜਲੀ ਵਾਂਗ ਕੜਕ ਕੇ ਮਿੰਨੀ ਭੀੜ ਨੂੰ ਹਟਾਉਂਦੀ ਹੋਈ ਅੱਗੇ ਵਧੀ। ਕੁਝ ਚਿਰ ਤੋਂ ਮੰਦਰੋਂ ਮੁੜੀ ਮਿੰਨੀ ਭੀੜ ਵਿੱਚ ਖਲੋਤੀ ਇਹ ਸਭ ਕੁਝ ਸੁਣ ਰਹੀ ਸੀ। ਮੈਂ ਝੂਠ ਬੋਲਦਾ ਕਮਜਾਤੇ? ਮੈਂ ਝੂਠ ਬੋਲਦਾ ਕਲੱਸ਼ਣੀਏ? ਇਹ ਸੂਹੀ ਚੂੜੀ ਕਿਸ ਦੀ ਟੁੱਟੀ ਏ ਮੇਰੇ ਖੇਤ ਵਿੱਚ? ਕਿਉਂਕਿ ਉਸ ਜ਼ਿਮੀਂਦਾਰ ਰਤਨੇ ਦੇ ਕੋਲ ਮਿੰਨੀ ਦੀਆਂ ਟੁੱਟੀਆਂ ਹੋਈਆਂ ਚੂੜੀਆਂ ਦੇ ਟੋਟੇ ਸਨ। ਕਮਜਾਤੇ, ਇਹ ਤੇਰੀਆਂ ਚੂੜੀਆਂ ਨੇ, ਗਿਣ ਆਪਣੀਆਂ ਚੂੜੀਆਂ, ਮਿਲਾ ਆਪਣੀਆਂ ਚੂੜੀਆਂ ਨਾਲ, ਸਾਰਾ ਪਿੰਡ ਖੜ੍ਹਾ ਹੈ ਕਿ ਇਹ ਤੇਰੀ ਚੂੜੀ ਦੇ ਟੋਟੇ ਨੇ। ਤੇ ਜੋ ਉਸਨੇ ਆਪਣੀ ਚਾਦਰ ਚੁੱਕ ਕੇ ਬੱਧੀ ਹੋਈ ਲਾਲ ਚੂੜੀ ਮਿੰਨੀ ਦੀ ਤਲੀ ਤੇ ਰੱਖ ਦਿੱਤੀ। ਇੱਕ ਅੱਖ ਦੇ ਪਲਕਾਰੇ ਦੇ ਵਿੱਚ ਮਿੰਨੀ ਨੇ ਆਪਣੀਆਂ ਕਲਾਈਆਂ ਤੇ ਚੂੜੀਆਂ ਨੂੰ ਗਿਣਿਆ, ਉਹ 12 ਨਹੀਂ 11 ਸਨ ਤੇ ਉਹ ਸਿਰ ਤੋਂ ਪੈਰਾਂ ਤੀਕ ਠਿਠਕ ਗਈ।
ਤੇ ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਤੇ ਫਿਰ ਮੁਹੱਲੇ ਵਾਲੀਆਂ ਅੱਖਾਂ ਹੀ ਅੱਖਾਂ ਇੱਕ ਦੂਜੀ ਨੂੰ ਕਹਿਣ ਲੱਗੀਆਂ, ਉਹਨਾਂ ਆਪਣੀ ਮਿੰਨੀ ਨੂੰ ਪਿਛਲੇ ਦਿਨ ਚੂੜੀਆਂ ਚੜ੍ਹਾਉਂਦੇ ਵੀ ਵੇਖਿਆ ਸੀ। ਉਸਨੇ 10 ਉੱਤੇ 2 12 ਚੂੜੀਆਂ ਚੜ੍ਹਾਈਆਂ ਸਨ। ਲਾਲ ਰੰਗ ਵੀ ਉਹਨਾਂ ਨੇ ਚੁਣ ਕੇ ਕਢਵਾਇਆ ਸੀ, ਕਿਉਂਕਿ ਮੁਹੱਲੇ ਦੀਆਂ ਸਾਰੀਆਂ ਔਰਤਾਂ ਉਸ ਚੂੜੀਆਂ ਦੇ ਰੰਗ ਤੇ ਉਹਨਾਂ ਦੇ 12 ਹੋਣ ਦੀ ਗਿਣਤੀ ਦਾ ਪੁਖਤਾ ਸਬੂਤ ਸਨ। ਤੇ ਲੋਕਾਂ ਦਾ ਵਿਹੜਾ ਉਸ ਇਕੱਠ ਨਾਲ ਭਰ ਗਿਆ। ਮਾਲਣ ਦਾ ਕੁੜਮ ਆਇਆ ਭੀੜ ਨੂੰ ਚੀਰਦਾ ਹੋਇਆ। ਉਹਦੇ ਪਿੱਛੇ ਮਿੰਨੀ ਦੀ ਹੋਣ ਵਾਲੀ ਸੱਸ ਵੀ ਸੀ। ਉਹ ਸਾਰੇ ਥਾਲ ਤੇ ਉਹ ਸਾਰੇ ਕੱਪੜੇ ਤੇ ਉਹ ਸਾਰੇ ਨੋਟ ਤੇ ਸਾਰੀਆਂ ਮੁੰਦਰੀਆਂ ਉਹਨਾਂ ਮਾਲਣ ਦੇ ਅੱਗੇ ਢੇਰੀ ਕਰ ਦਿੱਤੀਆਂ ਜੋ ਉਹਨਾਂ ਨੂੰ ਸ਼ਗਨਾਂ ਦੇ ਤੌਰ ਤੇ ਗਈਆਂ ਸਨ। ਹੱਕੇ ਬੱਕੇ ਲੋਕ ਇੱਕ ਦੂਸਰੇ ਦੇ ਮੂੰਹ ਵੱਲ ਵੇਖ ਰਹੇ ਸਨ। ਔਰਤਾਂ ਮੁੜ-ਮੁੜ ਕੰਨਾਂ ਨੂੰ ਹੱਥ ਲਾਉਂਦੀਆਂ, ਜਵਾਨ ਜਹਾਨ ਕੁੜੀਆਂ ਮੂੰਹ ਦੇ ਵਿੱਚ ਉਂਗਲੀਆਂ ਪਾਈਆਂ ਟੁੱਕ ਰਹੀਆਂ ਸਨ। ਤੇ ਫਿਰ ਧੜੰਮ ਕਿਸੇ ਦੇ ਗੁਆਂਢੀ ਦੇ ਖੂਹ ਦੇ ਵਿੱਚ ਡਿੱਗਣ ਦੀ ਆਵਾਜ਼ ਆਈ। ਫਿਰ ਧੜੰਮ ਕਰਕੇ ਕਿਸੇ ਦੇ ਗੁਆਂਢ ਦੇ ਖੂਹ ਦੇ ਵਿੱਚੋਂ ਡਿੱਗਣ ਦੀ ਆਵਾਜ਼ ਆਈ। ਹਰ ਕਿਸੇ ਦਾ ਉੱਤੇ ਦਾ ਸਾਹ ਉੱਤੇ ਤੇ ਹੇਠ ਦਾ ਸਾਹ ਹੇਠਾਂ ਸੀ। ਲੋਕਾਂ ਨੇ ਅੱਗੇ ਪਿੱਛੇ ਵੇਖਿਆ, ਮਾਲਣ ਦੀ ਗਊ ਵਰਗੀ ਧੀ ਸੁਸ਼ੀਲ ਕਿਤੇ ਵੀ ਨਹੀਂ ਸੀ। ਉਸ ਦੀ ਧੀ ਜਿਸ ਦਾ ਉੱਚਾ ਬੋਲ ਕਦੇ ਕਿਸੇ ਨੇ ਨਹੀਂ ਸੀ ਸੁਣਿਆ, ਉਹ ਸੁੱਚਾ ਮੋਤੀ ਸੀ ਜਿਹੜੀ ਸਵੇਰੇ ਸ਼ਾਮ ਭਗਵਾਨ ਅੱਗੇ ਹੱਥ ਜੋੜ-ਜੋੜ ਕੇ ਥੱਕਦੀ ਨਹੀਂ ਸੀ। ਉਹ ਧੀ ਕਿਤੇ ਵੀ ਨਹੀਂ ਸੀ। ਤੇ ਲੋਕੀ ਇੱਕ ਇੱਕ ਕਰਕੇ ਭੱਜ ਕੇ ਖੂਹ ਵੱਲ ਦੌੜੇ ਤੇ ਮਾਲਣ ਤਖਤੇ ਦਾ ਤਖਤਾ ਉਂਝ ਹੀ ਪਈ ਸੀ। ਉਹਦਾ ਸੁੰਨਾ ਵਿਹੜਾ ਭਾਂ-ਭਾਂ ਕਰ ਰਿਹਾ ਸੀ। ਆਂਢੀ ਗੁਆਂਢੀ ਅੱਲੇ ਮੁਹੱਲੇ ਵਾਲੇ ਸਾਰੇ ਦੌੜ ਕੇ ਖੂਹ ਵੱਲ ਗਏ ਕਿ ਕੁੜੀ ਨੂੰ ਬਚਾ ਸਕਣ। ਸੋ ਇਹ ਸੀ ਕਹਾਣੀ ਚਾਨਣੀ ਰਾਤ ਦਾ ਦੁਖਾਂਤ। ਸੋ ਇਹ ਕਹਾਣੀ ਸਾਡੇ ਆਲੇ ਦੁਆਲੇ ਵਾਪਰਦੀਆਂ ਨੇ। ਕਈ ਵਾਰ ਕਿਸੇ ਦੇ ਧੀਆਂ ਪੁੱਤ ਸਲੱਗ ਹੁੰਦੇ ਨੇ, ਸੁੱਚਮ ਹੁੰਦੇ ਨੇ, ਪਰ ਮਾਂ ਤੇ ਪਿਓ ਕਈ ਵਾਰੀ ਅਜਿਹੀ ਕਰਤੂਤ ਕਰਦੇ ਨੇ ਕਿ ਉਸ ਮਾਯੂਸੀ ਦੇ ਵਿੱਚ ਮਿੰਨੀ ਵਰਗੀਆਂ ਧੀਆਂ ਆਖਰ ਫਿਰ ਖੂਹਾਂ 'ਚ ਛਾਲਾਂ ਮਾਰਦੀਆਂ ਨੇ, ਖੂਹ ਟੋਬੇ ਗੰਦੇ ਕਰਦੀਆਂ ਨੇ। ਇਸ ਕਰਕੇ ਉਮਰ ਦੇ ਵਿੱਚ ਪਤਾ ਨਹੀਂ ਕਿ ਕਿਹੜੀ ਉਮਰੇ ਕਿਹੜਾ ਬੰਦਾ ਕੀ ਕਰ ਬੈਠੇ। ਖਾਸ ਕਰਕੇ ਜਿਸ ਤਰ੍ਹਾਂ ਆਪਾਂ ਪਿਛਲੇ ਦਿਨੀ ਗੱਲਬਾਤ ਵੀ ਕੀਤੀ ਸੀ, ਇਹ ਯੂਨੀਵਰਸਲ ਟਰੁੱਥ ਨੇ, ਸਾਇੰਟੀਫਿਕ ਟਰੁੱਥ ਨੇ, ਸੱਚ ਨੇ ਕਿ 35-40 ਸਾਲ ਦੀ ਉਮਰ ਤੋਂ ਬਾਅਦ ਜਦੋਂ ਔਰਤ ਆਪਣੀ ਜਵਾਨੀ ਤੇ ਆਉਂਦੀ ਹੈ ਤੇ ਬੰਦਾ ਬੁਢਾਪੇ ਵੱਲ ਨੂੰ ਜਾਂਦਾ, ਕਿਉਂਕਿ ਅੱਗੇ ਤਾਂ 20-25 ਸਾਲ ਦਾ ਫਰਕ ਹੁੰਦਾ ਸੀ, 15 ਸਾਲ ਦਾ ਫਰਕ ਹੁੰਦਾ ਸੀ, 10 ਸਾਲ ਦਾ ਅੱਜ ਕੱਲ੍ਹ ਵੀ ਚੱਲਦਾ ਹੈ। ਤੇ ਬੰਦਾ ਵਕਤ ਦੇ ਨਾਲ ਮਰਦ ਨਹੀਂ ਰਹਿੰਦਾ ਤੇ ਔਰਤ ਉਸ ਵਕਤ ਪੂਰੀ ਜਵਾਨ ਹੋ ਜਾਂਦੀ ਹੈ ਤੇ ਉਸ ਵਕਤ ਫਿਰ ਇਸ ਤਰ੍ਹਾਂ ਦੀਆਂ ਤਰਾਸਦੀਆਂ ਗਾਹੇ ਬਗਾਹੇ ਵਾਪਰਦੀਆਂ ਨੇ, ਜਿਸ ਦਾ ਦੁਖਾਂਤ ਪਤਾ ਨਹੀਂ ਕਿੰਨੀਆਂ ਮਿੰਨੀਆਂ ਨੂੰ ਝੱਲਣਾ ਪੈਂਦਾ ਹੈ।
ਤੇ ਕੀਤੀਆਂ ਉਹ ਮਾਲਣਾਂ ਦੀਆਂ ਹੁੰਦੀਆਂ ਨੇ ਤੇ ਭੁਗਤਣੀਆਂ ਉਹ ਉਹਨਾਂ ਦੀਆਂ ਮਿੰਨੀਆਂ ਨੂੰ, ਧੀਆਂ ਨੂੰ ਪੈਂਦੀਆਂ ਨੇ। ਸੋ ਇਸ ਕਰਕੇ ਸਦਾਚਾਰ ਪੱਖ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਪਤਾ ਨਹੀਂ ਉਮਰ ਦੇ ਕਿਸ ਮੋੜ ਤੇ ਕਿਹੜਾ ਕੌਣ ਤੇ ਕਿੱਥੇ ਥਿੜਕ ਜਾਵੇ। ਸੋ ਚਾਨਣੀ ਰਾਤ ਦਾ ਦੁਖਾਂਤ ਸ਼ਾਇਦ ਇਸੇ ਤਰ੍ਹਾਂ ਦੀ ਕਹਾਣੀ ਹੈ ਜਿਹੜੀ ਸਾਨੂੰ ਸਦਾਚਾਰਕ ਪੱਖ ਤੇ ਕਾਇਮ ਰਹਿਣ ਦਾ ਸੁਚੇਤ ਕਰਦੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਰਾਜਨੀਤਿਕ ਚਰਚਾ ਲਈ ਐਡਵੋਕੇਟ ਸੁਰਿੰਦਰ ਸਿੰਘ ਆਪਣੇ ਨਾਲ ਜੁੜਦੇ ਨੇ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੀ ਆਈਫੋਨ ਐਪਸ ਤੇ ਐਂਡਰਾਇਡ ਐਪਸ ਤੇ, ਆਪਣਾ ਫੇਸਬੁੱਕ ਪੇਜ ਤੇ, ਆਪਣੀ ਵੈਬਸਾਈਟ ਤੇ। ਆਪਾਂ ਫਿਲਹਾਲ ਲਾਈਵ ਨਹੀਂ ਹੈ, ਲੋੜ ਪਈ ਤਾਂ ਉਹਨਾਂ ਤੇ ਵੀ ਲਾਈਵ ਹੋਵਾਂਗੇ। ਸੋ ਇਸ ਪ੍ਰੋਗਰਾਮ ਦਾ YouTube ਦਾ ਲਿੰਕ ਤੁਸੀਂ ਆਪਣੇ WhatsApp group number 98763 09655 ਤੇ ਮੰਗਵਾ ਸਕਦੇ ਹੋ, 9876309655। ਇਹ ਸੀ ਕਹਾਣੀ ਚਾਨਣੀ ਰਾਤ ਦਾ ਦੁਖਾਂਤ, ਲਿਖਤਮ ਕਰਤਾਰ ਸਿੰਘ ਦੁੱਗਲ। ਇਹ ਸਾਰੀਆਂ ਕਹਾਣੀਆਂ ਆਪਣੇ ਕਹਾਣੀ ਵਾਲੀ ਪਲੇਲਿਸਟ ਦੇ ਵਿੱਚ ਹੁੰਦੀਆਂ ਨੇ। ਤੁਸੀਂ ਇੱਥੋਂ ਇਹਨਾਂ ਕਹਾਣੀਆਂ ਦਾ ਆਨੰਦ ਮਾਣ ਸਕਦੇ ਹੋ। ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ।